ਸਤਿ ਸ੍ਰੀ ਅਕਾਲ। ਅੱਜ ਆਪਾਂ guru nanak ਸਾਹਿਬ ਜੀ ਦਾ ਰਚਿਆ ਰਾਗ gujri ਵਿੱਚ ਦਰਜ ਸ਼ਬਦ 'tera naam kari ਚਨਣਾਠੀਆ' ਤੇ ਵਿਚਾਰ ਕਰਾਂਗੇ।
ਸਤਿ ਸ਼੍ਰੀ ਅਕਾਲ।
ਜੀ, ਇਸ ਸ਼ਬਦ ਦਾ ਕੇਂਦਰੀ ਭਾਵ ਹੈ ਕਿ ਅਸਲ ਪੂਜਾ ਪਰਮਾਤਮਾ ਦਾ ਨਾਮ ਹੀ ਹੈ।
ਬਿਲਕੁਲ, ਨਾਮ ਤੋਂ ਬਿਨਾਂ ਅਸਲ ਪੂਜਾ ਉਹ ਸੰਭਵ ਹੀ ਨਹੀਂ ਹੈ ਗੁਰੂ ਸਾਹਿਬ ਦੇ ਅਨੁਸਾਰ।
ਆਓ ਫਿਰ ਇਸ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਇਸ ਵਿਚਲੇ ਰੂਪਕਾਂ ਨੂੰ ਖੋਲੀਏ।
ਹਾਂਜੀ, ਜ਼ਰੂਰ। ਇਸ ਸ਼ਬਦ ਨੂੰ ਸਮਝਣ ਲਈ ਨਾ ਗੁਰਮਤਿ ਵਿੱਚ naam simran ਦੀ ਜਿਹੜੀ ਅਹਿਮੀਅਤ ਹੈ, ਉਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹ ਕਹਿ ਲਓ ਅਧਿਆਤਮਕ ਸਫ਼ਰ ਦਾ ਮੂਲ ਆਧਾਰ ਹੈ।
ਠੀਕ। ਸ਼ਬਦ ਦੀ ਰਹਾਉ ਵਾਲੀ ਤੁਕ ਹੈ, ਪੂਜਾ ਕੀਜੈ ਨਾਮ ਧਿਆਈਏ, ਬਿਨ ਨਾਵੈ ਪੂਜ ਨ ਹੋਏ। ਇਹ ਤਾਂ ਬਿਲਕੁਲ ਸਿੱਧੀ ਗੱਲ ਕਹਿ ਦਿੱਤੀ ਗੁਰੂ ਸਾਹਿਬ ਨੇ।
ਹਾਂਜੀ, ਬਹੁਤ ਸਪਸ਼ਟ। ਭਾਵ ਸੱਚੀ ਪੂਜਾ ਕੀ ਹੈ? ਪਰਮਾਤਮਾ ਦੇ ਨਾਮ ਨੂੰ ਧਿਆਉਣਾ, ਮਨ ਵਿੱਚ ਵਸਾਉਣਾ। ਤੇ ਨਾਲ ਹੀ ਇਹ ਵੀ ਕਿਹਾ ਹੈ ਕਿ ਨਾਮ ਤੋਂ ਬਿਨਾਂ ਕੋਈ ਹੋਰ ਤਰੀਕੇ ਦੀ ਪੂਜਾ ਉਹ ਅਸਲ 'ਚ ਪੂਜਾ ਹੈ ਹੀ ਨਹੀਂ, ਅਧੂਰੀ ਹੈ। ਬਿਨ ਨਾਵੇਂ ਪੂਜ ਨਾ ਹੋਏ।
ਅੱਛਾ, ਇਸ ਤੋਂ ਬਾਅਦ ਬੜੇ ਸੋਹਣੇ ਰੂਪਕ ਆਉਂਦੇ ਨੇ। tera naam kari ਚਨਣਾਠੀਆ, ਜੇ ਮਨ ਉਰਸਾ ਹੋਏ, ਕਰਨੀ ਕੁੰਗੂ ਜੇ ਰਲੈ, ਘਟ ਅੰਤਰ ਪੂਜਾ ਹੋਏ।
ਹਾਂਜੀ।
ਇੱਥੇ ਨਾਮ ਨੂੰ ਚੰਦਨ ਦੀ ਲੱਕੜ ਚਨਣਾਠੀਆ ਕਿਹਾ, ਮਨ ਨੂੰ ਉਰਸਾ ਯਾਨੀ ਉਹ ਪੱਥਰ ਜਿਸ ਤੇ ਚੰਦਨ ਘਸਾਉਂਦੇ ਹਾਂ, ਤੇ ਕਰਨੀ ਯਾਨੀ ਚੰਗੇ ਕੰਮਾਂ ਨੂੰ ਕੁੰਗੂ ਮਤਲਬ ਕੇਸਰ। ਇਹ ਕਿਵੇਂ ਜੁੜਦੇ ਨੇ ਅੰਦਰੂਨੀ ਪੂਜਾ ਨਾਲ?
ਦੇਖੋ, ਇਹ ਬਹੁਤ ਹੀ ਕਮਾਲ ਦਾ ਦ੍ਰਿਸ਼ਟਾਂਤ ਹੈ। ਗੁਰੂ ਸਾਹਿਬ ਕਹਿ ਰਹੇ ਨੇ ਕਿ ਮਨ ਨੂੰ ਪੱਥਰ, ਉਰਸਾ ਬਣਾਓ, ਇੱਕ ਟਿਕਾਊ ਵਾਲੀ ਥਾਂ। ਉਸ ਉੱਤੇ ਨਾਮ ਰੂਪੀ ਚੰਦਨ ਨੂੰ ਘਸਾਓ, ਮਤਲਬ ਲਗਾਤਾਰ ਸਿਮਰਨ ਕਰੋ।
ਲਗਾਤਾਰ।
ਹਾਂਜੀ, ਪਰ ਇੱਥੇ ਹੀ ਬਸ ਨਹੀਂ, ਨਾਲ ਹੀ ਜਿਹੜੇ ਸਾਡੇ ਸ਼ੁਭ ਅਮਲ ਨੇ, ਸਾਡੀ ਕਰਨੀ ਹੈ, ਉਹਨੂੰ ਕੇਸਰ ਵਾਂਗ, ਕਰਨੀ ਕੁੰਗੂ, ਇਹ ਸਿਮਰਨ ਦੇ ਘੋਲ ਵਿੱਚ ਮਿਲਾਉਣਾ ਹੈ।
ਅੱਛਾ, ਕੇਸਰ ਵਾਂਗ।
ਜੀ, ਜਦੋਂ ਨਾਮ ਦਾ ਸਿਮਰਨ ਤੇ ਚੰਗੇ ਕਰਮ, ਇਹ ਦੋਵੇਂ ਮਿਲ ਕੇ ਹਿਰਦੇ 'ਚ ਵਸਦੇ ਨੇ, ਰਲੈ ਘਟ ਅੰਤਰ, ਉਦੋਂ ਅਸਲ ਅੰਦਰੂਨੀ ਪੂਜਾ ਹੁੰਦੀ ਹੈ।
ਵਾਹ, ਮਤਲਬ ਸਿਰਫ ਜਪਣਾ ਨਹੀਂ, ਕਰਨਾ ਵੀ ਹੈ। ਅਮਲ ਬਹੁਤ ਜ਼ਰੂਰੀ ਨੇ।
ਬਿਲਕੁਲ, ਅਮਲ ਨਾਲ ਹੀ ਸਿਮਰਨ ਦੀ ਸੁਗੰਧੀ ਤੇ ਰੰਗਤ ਨਿਖਰਦੀ ਹੈ। ਇਹ ਅੰਦਰੂਨੀ ਬਦਲਾਵ ਤੇ ਜ਼ੋਰ ਹੈ।
ਠੀਕ। ਅਗਲੀ ਤੁਕ ਫਿਰ ਬਾਹਰੀ ਕਰਮਕਾਂਡਾਂ ਤੋਂ ਹਟ ਕੇ ਅੰਦਰ ਦੀ ਸਫਾਈ ਤੇ ਆਂਦੀ ਹੈ।
ਹਾਂਜੀ, ਤੁਕ ਹੈ, ਬਾਹਰ ਦੇਵ ਪਖਾਲੀਐ, ਜੇ ਮਨ ਧੋਵੈ ਕੋਏ, ਜੂਠ ਲਹੈ ਜੀਉ ਮਾਂਜੀਐ, ਮੋਖ ਪਿਆਣਾ ਹੋਏ। ਇੱਥੇ ਤੁਲਨਾ ਕੀਤੀ ਗਈ ਹੈ ਕਿ ਜਿਵੇਂ ਲੋਕ ਬਾਹਰੋਂ ਮੂਰਤੀਆਂ ਨੂੰ ਧੋਂਦੇ ਨੇ, ਪਖਾਲਦੇ ਨੇ, ਬਾਹਰ ਦੇਵ ਪਖਾਲੀਐ।
ਹਾਂ, ਕਰਦੇ ਨੇ।
ਗੁਰੂ ਸਾਹਿਬ ਕਹਿੰਦੇ ਨੇ ਅਸਲ ਲੋੜ ਤਾਂ ਆਪਣੇ ਮਨ ਨੂੰ ਨਾਮ ਦੇ ਜਲ ਨਾਲ ਧੋਣ ਦੀ ਹੈ।
ਮਨ ਨੂੰ ਧੋਣ ਦੀ।
ਜੀ, ਜਦੋਂ ਇਹ ਅੰਦਰੂਨੀ ਸਫਾਈ ਹੁੰਦੀ ਹੈ, ਮਨ ਧੋਤਾ ਜਾਂਦਾ ਹੈ, ਤਾਂ ਜਿਹੜੀ ਆਤਮਾ ਤੇ ਵਿਕਾਰਾਂ ਦੀ ਮੈਲ ਹੈ, ਜਿਸ ਨੂੰ ਜੂਠ ਕਿਹਾ ਹੈ, ਉਹ ਲਹਿ ਜਾਂਦੀ ਹੈ।
ਅੱਛਾ, ਉਹ ਜੂਠ ਲਹਿ ਜਾਂਦੀ।
ਹਾਂਜੀ, ਤੇ ਆਤਮਾ ਮਾਂਜੀ ਜਾਂਦੀ ਹੈ, ਸ਼ੁੱਧ ਹੁੰਦੀ ਹੈ, ਜੀਉ ਮਾਂਜੀਐ।
ਤੇ ਫਿਰ?
ਤੇ ਫਿਰ ਇਸੇ ਸ਼ੁੱਧਤਾ ਨਾਲ ਹੀ ਮੁਕਤੀ ਦਾ, ਮੋਖ ਦਾ ਰਸਤਾ ਖੁੱਲਦਾ ਹੈ। ਮੋਖ ਪਇਆਣਾ ਹੋਏ।
ਕਮਾਲ ਹੈ। ਮਤਲਬ ਮੁਕਤੀ ਦਾ ਰਾਹ ਵੀ ਅੰਦਰੋਂ ਹੀ ਸ਼ੁਰੂ ਹੁੰਦਾ ਹੈ, ਮਨ ਦੀ ਸਫਾਈ ਤੋਂ।
ਬਿਲਕੁਲ, ਬਾਹਰ ਭਟਕਣ ਦੀ ਲੋੜ ਨਹੀਂ।
ਇਸ ਤੋਂ ਅੱਗੇ ਇੱਕ ਹੋਰ ਤੁਲਨਾ ਹੈ ਜੋ ਸੱਚੀ ਕਈ ਵਾਰ ਹੈਰਾਨ ਕਰਦੀ ਹੈ, ਪਸ਼ੂਆਂ ਨਾਲ ਤੁਲਨਾ।
ਹਾਂਜੀ, ਉਹ ਵੀ ਬਹੁਤ ਡੂੰਘੀ ਗੱਲ ਹੈ।
ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇ। ਨਾਮ ਵਿਹੂਣੇ ਆਦਮੀ, ਧ੍ਰਿਗ ਜੀਵਨ ਕਰਮ ਕਰੇ। ਇੱਥੇ ਪਸ਼ੂਆਂ ਨੂੰ ਕਿਉਂ ਚੰਗਾ ਕਿਹਾ ਗਿਆ ਹੈ?
ਦੇਖੋ, ਗੁਰੂ ਸਾਹਿਬ ਕਹਿ ਰਹੇ ਨੇ ਕਿ ਪਸ਼ੂ ਉਹ ਤਾਂ ਘਾਹ ਫੂਸ ਖਾਂਦੇ ਨੇ, ਖੜ ਖਾਵੈਂ।
ਹਾਂ, ਦਿੰਦੇ ਨੇ।
ਪਰ ਬਦਲੇ 'ਚ ਦੁੱਧ ਅੰਮ੍ਰਿਤ ਵਰਗੀ ਕੀਮਤੀ, ਜੀਵਨ ਦੇਣ ਵਾਲੀ ਚੀਜ਼ ਦਿੰਦੇ ਨੇ।
ਹਾਂ, ਦਿੰਦੇ ਨੇ।
ਮਤਲਬ ਉਹ ਵੀ ਕੁਦਰਤੀ ਤੌਰ ਤੇ ਲਾਭਦਾਇਕ ਨੇ, ਕਿਸੇ ਦੇ ਕੰਮ ਆਉਂਦੇ ਨੇ।
ਠੀਕ।
ਪਰ ਦੂਜੇ ਪਾਸੇ ਉਹ ਮਨੁੱਖ ਜਿਹੜਾ ਨਾਮ ਤੋਂ ਸੱਖਣਾ, ਨਾਮ ਵਿਹੂਣੇ, ਭਾਵੇਂ ਉਹ ਹੋਰ ਜਿੰਨੇ ਮਰਜ਼ੀ ਦੁਨਿਆਵੀ ਜਾਂ ਧਾਰਮਿਕ ਕਰਮ ਕਰਦਾ ਫਿਰੇ, ਕਰਮ ਕਰੇ, ਉਸ ਦਾ ਜੀਵਨ ਫਿਟਕਾਰਯੋਗ ਹੈ, ਧ੍ਰਿਗ ਜੀਵਨ।
ਧ੍ਰਿਗ ਸੱਚੀ।
ਹਾਂਜੀ, ਕਿਉਂਕਿ ਉਹ ਆਪਣੇ ਅਸਲ ਮਨੁੱਖਾ ਜਨਮ ਦੇ ਮਕਸਦ ਤੋਂ, ਪ੍ਰਭੂ ਦੇ ਨਾਮ ਨਾਲ ਜੁੜਨ ਤੋਂ ਟੁੱਟਿਆ ਹੋਇਆ ਹੈ।
ਇਹ ਤਾਂ ਬਹੁਤ ਵੱਡੀ ਗੱਲ ਹੈ। ਮਤਲਬ ਸਾਡੇ ਕਰਮਾਂ ਦੀ ਕੀਮਤ ਵੀ ਤਾਂ ਹੀ ਹੈ ਜੇ ਅਸੀਂ ਅੰਦਰੋਂ ਜੁੜੇ ਹੋਏ ਹਾਂ।
ਦਰੁਸਤ ਫਰਮਾਇਆ, ਅੰਦਰੂਨੀ ਅਵਸਥਾ ਪਹਿਲਾਂ ਹੈ।
ਤੇ ਫਿਰ ਅਖੀਰਲੀ ਤੁਕ ਵਿੱਚ ਪਰਮਾਤਮਾ ਦੀ ਨੇੜਤਾ ਦੀ ਗੱਲ ਹੁੰਦੀ ਹੈ।
ਜੀ, ਅੰਤ ਵਿੱਚ ਗੁਰੂ ਸਾਹਿਬ ਸਾਰੀ ਗੱਲ ਨੂੰ ਸਮੇਟਦੇ ਹੋਏ ਕਹਿੰਦੇ ਨੇ, ਨੇੜਾ ਹੈ ਦੂਰ ਨਾ ਜਾਣਿਓ, ਨਿਤ ਸਾਰੇ ਸੰਭਾਲੇ। ਜੋ ਦੇਵੈ ਸੋ ਖਾਵਣਾ, ਕਹੋ ਨਾਨਕ ਸਾਚਾ ਹੈ।
ਹਾਂਜੀ।
ਇੱਥੇ ਸਾਫ਼ ਕਿਹਾ ਹੈ ਕਿ ਉਹ ਪਰਮਾਤਮਾ ਦੂਰ ਨਹੀਂ ਹੈ, ਸਾਡੇ ਬਹੁਤ ਨੇੜੇ ਹੈ, ਅੰਗ ਸੰਗ ਹੈ, ਉਸ ਨੂੰ ਦੂਰ ਨਾ ਸਮਝੋ।
ਨੇੜਾ ਹੈ ਦੂਰ ਨਾ ਜਾਣਿਓ, ਮਤਲਬ ਆਪਣੇ ਅੰਦਰ ਹੀ ਹੈ।
ਬਿਲਕੁਲ। ਹਾਂਜੀ, ਤੇ ਉਹ ਹਰ ਵੇਲੇ ਨਿੱਤ ਸਾਰਿਆਂ ਦੀ ਸੰਭਾਲ ਕਰ ਰਿਹਾ ਹੈ, ਸਾਰੇ ਸੰਭਾਲੇ। ਤੇ ਜੋ ਕੁਝ ਵੀ ਸਾਨੂੰ ਮਿਲਦਾ ਹੈ ਖਾਣ ਪੀਣ ਨੂੰ, ਉਹ ਸਭ ਉਸੇ ਦਾ ਦਿੱਤਾ ਹੋਇਆ ਹੈ, ਜੋ ਦੇਵੈ ਸੋ ਖਾਵਣਾ।
ਸਹੀ ਗੱਲ ਹੈ।
ਤੇ ਨਾਨਕ ਆਖਦਾ ਹੈ, ਇਹੀ ਸਦੀਵੀ ਸੱਚ ਹੈ, ਸਾਚਾ ਹੈ।
ਬਹੁਤ ਖੂਬ। ਤਾਂ ਫਿਰ ਇਹ ਸਾਰੀ ਵਿਚਾਰ ਚਰਚਾ ਦਾ ਨਿਚੋੜ ਕੀ ਨਿਕਲਿਆ?
ਨਿਚੋੜ ਇਹੀ ਹੈ ਜੀ ਕਿ ਗੁਰੂ ਸਾਹਿਬ ਅਸਲ ਪੂਜਾ ਨੂੰ ਅੰਦਰੂਨੀ ਅਨੁਭਵ ਦੱਸ ਰਹੇ ਨੇ।
ਇਹ ਸਿਰਫ ਨਾਮ ਰਟਣਾ ਨਹੀਂ, ਸਗੋਂ ਮਨ ਨੂੰ ਸਾਫ਼ ਕਰਨਾ ਹੈ, ਉਸ ਵਿੱਚ ਨਾਮ ਵਸਾਉਣਾ ਤੇ ਨਾਲ ਹੀ ਆਪਣੇ ਜੀਵਨ 'ਚ ਸ਼ੁਭ ਕਰਮਾਂ ਨੂੰ ਸ਼ਾਮਿਲ ਕਰਨਾ ਹੈ।
ਇਹ ਤਿੰਨੇ ਚੀਜ਼ਾਂ ਮਿਲ ਕੇ।
ਹਾਂਜੀ।
ਨਾਮ, ਮਨ ਦੀ ਸਫਾਈ ਤੇ ਕਰਨੀ। ਬਾਹਰੀ ਰਸਮਾਂ ਜਾਂ ਕਰਮਕਾਂਡ ਇਸ ਅੰਦਰੂਨੀ ਤਬਦੀਲੀ ਤੋਂ ਬਿਨਾਂ ਅਧੂਰੇ ਨੇ, ਸ਼ਾਇਦ ਅਰਥਹੀਨ ਵੀ।
ਮਤਲਬ ਅਸਲ ਜ਼ੋਰ ਅੰਦਰੂਨੀ ਬਦਲਾਵ ਤੇ ਹੈ, ਦਿਖਾਵੇ ਤੇ ਨਹੀਂ।
ਬਿਲਕੁਲ। ਗੁਰੂ ਸਾਹਿਬ ਦੀ ਸਾਰੀ ਸਿੱਖਿਆ ਦਾ ਕੇਂਦਰ ਹੀ ਇਹੀ ਹੈ, ਅੰਦਰ ਦੀ ਤਬਦੀਲੀ, ਪ੍ਰਭੂ ਨਾਲ ਸਿੱਧਾ ਜੁੜਨਾ।
ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਮਝਾਇਆ। ਅੰਤ ਵਿੱਚ ਇੱਕ ਸਵਾਲ ਮਨ 'ਚ ਆਉਂਦਾ ਹੈ ਸੋਚਣ ਲਈ।
ਜੀ।
ਜਦੋਂ ਗੁਰੂ ਸਾਹਿਬ ਇੰਨਾ ਜ਼ੋਰ ਅੰਦਰੂਨੀ ਭਗਤੀ, naam simran, ਮਨ ਦੀ ਸਫਾਈ ਤੇ ਚੰਗੇ ਕਰਮਾਂ ਤੇ ਦਿੰਦੇ ਨੇ, ਤਾਂ ਸਾਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ 'ਚ, ਆਪਣੇ ਕੰਮ ਧੰਦਿਆਂ 'ਚ ਇਸ ਅੰਦਰੂਨੀ ਜੁੜਾਵ ਨੂੰ ਕਿਵੇਂ ਕਾਇਮ ਰੱਖ ਸਕਦੇ ਹਾਂ।
ਹਾਂ, ਇਹ ਬਹੁਤ ਅਹਿਮ ਸਵਾਲ ਹੈ।
ਮਤਲਬ ਰਸਮੀ ਰੀਤੀ ਰਿਵਾਜਾਂ ਤੋਂ ਹਟ ਕੇ ਹਰ ਵੇਲੇ ਇਸ ਅੰਦਰੂਨੀ ਸਫਾਈ ਤੇ ਨਾਮ ਨਾਲ ਜੁੜਨ ਦਾ ਅਭਿਆਸ ਕਿਵੇਂ ਹੋਵੇ, ਤਾਂ ਕਿ ਸਾਡੀ ਰੂਹਾਨੀਅਤ ਸਿਰਫ ਕਿਸੇ ਖਾਸ ਜਾਂ ਥਾਂ ਤੱਕ ਹੀ ਸੀਮਿਤ ਨਾ ਰਹਿ ਜਾਏ।
ਬਿਲਕੁਲ, ਇਹ ਵਿਚਾਰਨ ਵਾਲੀ ਗੱਲ ਹੈ ਕਿ ਇਹ ਸਿਧਾਂਤ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਹਿੱਸਾ ਕਿਵੇਂ ਬਣਨ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।